ਬਸ ਪਹਿਲਾਂ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਪੂਰੇ ਪੰਜਾਬ ਕੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਨਾ ਸਾਈਬਰ ਪੁਲਿਸ ਸਟੇਸ਼ਨ ਕੀ ਸਥਾਪਨਾ ਕੀਤੀ ਗਈ ਹੈ। ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰਤੀ ਹੈ ਪਬਲਿਕ ਸੁਵਿਧਾ ਵਾਸਤੇ। ਤੁਸੀਂ ਅੱਜਕੱਲ੍ਹ ਦੇਖ ਰਹੇ ਹੋ ਕਿ ਸਭ ਤੋਂ ਜ਼ਿਆਦਾ ਫਰਾਡ ਜਿਹੜਾ ਹੁੰਦਾ ਹੈ, ਉਹ ਆਨਲਾਈਨ ਹੁੰਦਾ ਹੈ। ਉਹਦਾ ਕਾਰਨ ਇਹ ਹੈ ਕਿ ਆਪਣੇ ਬਹੁਤ ਸਾਰਾ ਕੰਜ਼ਿਊਮਰ ਜਿਹੜਾ ਹੈਗਾ, ਪਬਲਿਕ ਹੈ, ਉਹਦਾ ਕੁਝ ਇੱਕ ਪਾਰਟਿਕੂਲਰ ਏਜ ਗਰੁੱਪ ਦਾ ਬੰਦਾ ਵੀ ਹੈ ਜੋ ਮੋਬਾਈਲ ਪ੍ਰੋਪਰਲੀ ਨਹੀਂ ਚਲਾ ਪਾਉਂਦਾ। ਉਹ ਕਈ ਵਾਰੀ ਇੱਦਾਂ ਦੇ ਜਿਹੜੇ ਡਿਫਾਲਟਰ ਔਰ ਫਰਾਡੀ ਹੈ, ਇਹਨਾਂ ਦੇ ਗੱਲ ਦੇ ਵਿੱਚ ਆ ਕੇ ਨਾ OTP ਆਪਣਾ ਸ਼ੇਅਰ ਕਰ ਦਿੰਦਾ ਹੈ। ਕਈ ਵਾਰ ਸਾਡੇ ਯੰਗਸਟਰਸ ਹੈ ਜਿਹੜਾ ਸ਼ਾਰਟਕਟ ਕਰਕੇ ਨਾ ਕਿਸੇ ਚਿਟ ਫੰਡ, ਕਿਸੇ WhatsApp scheme, money doubling scheme ਦੇ ਵਿੱਚ ਪੈ ਕੇ ਨਾ ਆਪਣੇ ਪੈਸੇ ਡਬਲ ਕਰਨ ਦੇ ਝਾਂਸੇ ਦੇ ਤਹਿਤ ਨਾ ਆਪਣੇ ਪੈਸੇ ਇਨਵੈਸਟ ਕਰ ਦਿੰਦੇ ਹੈ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਕਈ ਵਾਰੀ ਕ੍ਰੈਡਿਟ ਕਾਰਡ ਫਰਾਡ ਹੈ, ਕੋਈ OTP fraud ਹੈ, ਲੇਕਿਨ ਹੁਣ ਨਾ ਸਾਰਾ ਕਾ ਸਾਰਾ ਪ੍ਰੋਸੈਸ ਬੜਾ ਸਟ੍ਰੀਮਲਾਈਨਡ ਹੋ ਗਿਆ ਹੈ। ਸਾਡੇ ਕਪੂਰਥਲੇ ਦੇ ਵੀ ਸਾਨੂੰ ਸਰਕਾਰ ਨੇ ਇੱਕ ਸਾਈਬਰ ਪੁਲਿਸ ਸਟੇਸ਼ਨ ਦਿੱਤਾ ਹੋਇਆ ਹੈ। ਹੁਣ ਪਬਲਿਕ ਨੂੰ ਕੋਈ ਦਫ਼ਤਰ, DSP ਦਫ਼ਤਰ, SSP ਦਫ਼ਤਰ ਆਉਣ ਦੀ ਲੋੜ ਨਹੀਂ ਹੈ। ਤੁਸੀਂ ਸਿੱਧੇ ਸਾਈਬਰ ਪੁਲਿਸ ਸਟੇਸ਼ਨ, ਜਿਹੜਾ ਕਿ ਅਸੀਂ ਪੁਲਿਸ ਲਾਈਨ ਦੇ ਵਿੱਚ ਬਣਾਇਆ ਹੋਇਆ ਹੈ, ਤੁਸੀਂ ਆ ਸਕਦੇ ਹੋ। ਇੱਥੇ ਇੱਕ SHO ਸਾਹਿਬ ਨਾਲ IO ਔਰ ਸਟਾਫ ਤੈਨਾਤ ਹੈ। ਇਹ ਤੁਹਾਡੀ ਦਰਖਾਸਤ ਸਿੱਧੇ ਲੈਣਗੇ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਹੈ, as per the cyber laws, IT Act, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਆਲਸੋ ਪ੍ਰੋਸੈਸ ਜ਼ਿਆਦਾ ਸਟ੍ਰੀਮਲਾਈਨਡ ਹੈ। ਤੁਸੀਂ ਅੱਜਕੱਲ੍ਹ ਦੇਖ ਸਕਦੇ ਹੋ ਕਿ ਭਾਰਤ ਸਰਕਾਰ ਨੇ ਬੜਾ ਅੱਛਾ ਪ੍ਰੋਵੀਜ਼ਨ ਬਣਾਇਆ ਹੁਆ ਹੈ ਕਿ ਇਮੀਡੀਏਟਲੀ ਤੁਸੀਂ ਆਪਣਾ ਪੈਸਾ ਫਰੀਜ਼ ਕਰਾ ਸਕਦੇ ਹੋ, ਜੇਕਰ ਤੁਸੀਂ ਟਾਈਮਲੀ ਮੌਕੇ ਤੇ ਪਹੁੰਚ ਗਏ। ਹੁਣ ਤੱਕ ਥੋੜੀ ਬਹੁਤ ਪ੍ਰੋਬਲਮ ਇਹ ਵੀ ਆ ਰਹੀ थी कि जब तक SSP ਦਰਖਾਸਤ ਮਾਰਕ ਕਰੇਗਾ, ਉਹ ਬੰਦੇ ਪਹੁੰਚੇਗੀ ਸੈੱਲ ਤੱਕ, ਫਿਰ ਕਾਰਵਾਈ होगी, तब तक थोड़ा ਟਾਈਮ निकल जाता था, 1-2 ਦਿਨ। ਔਰ ਕਈ ਵਾਰੀ ਇਸੀ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਦਾ ਫਰਾਡ ਕਰ ਰਿਹਾ ਹੈ, ਉਹ ATM ਤੋਂ ਵਿਡਰਾਲ ਕਰ ਲੈਂਦਾ ਥਾ। ਪਰ ਹੁਣ ਸਾਈਬਰ ਪੁਲਿਸ ਸਟੇਸ਼ਨ ਜਾ ਕੇ ਤੁਸੀਂ ਦਰਖਾਸਤ ਦੇ ਸਕਦੇ ਹੋ ਸਿੱਧੇ, ਤਾਂ ਤੁਹਾਡੀ ਜੋ ਕਾਰਵਾਈ ਹੋਣ ਦੇ ਨਾਲ ਟਾਈਮ ਹੈ, ਉਹ ਬਹੁਤ ਘਟ ਗਿਆ ਹੈ। ਇਮੀਡੀਏਟਲੀ ਤੁਹਾਡੇ ਪੈਸੇ ਫਰੀਜ਼ ਹੋ ਸਕਦੇ ਹੈ, ਇਮੀਡੀਏਟਲੀ ਕਾਰਵਾਈ ਬਣਦੀ ਹੈ। ਸਾਡੇ ਕੋਲ ਬੜੇ ਜੋ SHO ਸਾਹਿਬ ਲੱਗੇ ਹੋਏ ਹੈ, ਮਨਦੀਪ ਕੌਰ, she is a very talented police officer, ਔਰ ਉਸਨੇ ਪਿੱਛੇ ਵੀ ਸਾਡੇ ਬੜੇ ਸਾਰੇ ਪੈਸੇ ਫਰੀਜ਼ ਕਰਾਏ ਹੋਏ ਹੈ, ਜਿਹੜੇ ਬਾਅਦ 'ਚ ਤੁਸੀਂ ਕੋਰਟ ਕੇ ਆਰਡਰ ਰਾਹੀਂ ਵਾਪਸ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾ ਸਕਦੇ ਹੋ। ਤਾਂ ਅਸੀਂ ਤੁਹਾਨੂੰ ਥੋੜੀ ਦੇਰ ਦੇ ਵਿੱਚ ਦਿਖਾਉਂਦੇ ਹਾਂ ਸਾਈਬਰ ਪੁਲਿਸ ਸਟੇਸ਼ਨ, ਹੈ ਨਾ? ਬਸ ਪਹਿਲਾਂ ਤਾਂ ਇਹ ਬਹੁਤ ਵਧੀਆ ਗੱਲ ਹੈ ਕਿ ਪੂਰੇ ਪੰਜਾਬ ਕੇ ਸਾਰੇ ਡਿਸਟ੍ਰਿਕਟਸ ਦੇ ਵਿੱਚ ਨਾ ਸਾਈਬਰ ਪੁਲਿਸ ਸਟੇਸ਼ਨ ਕੀ ਸਥਾਪਨਾ ਕੀਤੀ ਗਈ ਹੈ। ਗਵਰਨਮੈਂਟ ਨੇ ਨੋਟੀਫਿਕੇਸ਼ਨ ਕਰਤੀ ਹੈ ਪਬਲਿਕ ਸੁਵਿਧਾ ਵਾਸਤੇ। ਤੁਸੀਂ ਅੱਜਕੱਲ੍ਹ ਦੇਖ ਰਹੇ ਹੋ ਕਿ ਸਭ ਤੋਂ ਜ਼ਿਆਦਾ ਫਰਾਡ ਜਿਹੜਾ ਹੁੰਦਾ ਹੈ, ਉਹ ਆਨਲਾਈਨ ਹੁੰਦਾ ਹੈ। ਉਹਦਾ ਕਾਰਨ ਇਹ ਹੈ ਕਿ ਆਪਣੇ ਬਹੁਤ ਸਾਰਾ ਕੰਜ਼ਿਊਮਰ ਜਿਹੜਾ ਹੈਗਾ, ਪਬਲਿਕ ਹੈ, ਉਹਦਾ ਕੁਝ ਇੱਕ ਪਾਰਟਿਕੂਲਰ ਏਜ ਗਰੁੱਪ ਦਾ ਬੰਦਾ ਵੀ ਹੈ ਜੋ ਮੋਬਾਈਲ ਪ੍ਰੋਪਰਲੀ ਨਹੀਂ ਚਲਾ ਪਾਉਂਦਾ। ਉਹ ਕਈ ਵਾਰੀ ਇੱਦਾਂ ਦੇ ਜਿਹੜੇ ਡਿਫਾਲਟਰ ਔਰ ਫਰਾਡੀ ਹੈ, ਇਹਨਾਂ ਦੇ ਗੱਲ ਦੇ ਵਿੱਚ ਆ ਕੇ ਨਾ OTP ਆਪਣਾ ਸ਼ੇਅਰ ਕਰ ਦਿੰਦਾ ਹੈ। ਕਈ ਵਾਰ ਸਾਡੇ ਯੰਗਸਟਰਸ ਹੈ ਜਿਹੜਾ ਸ਼ਾਰਟਕਟ ਕਰਕੇ ਨਾ ਕਿਸੇ ਚਿਟ ਫੰਡ, ਕਿਸੇ WhatsApp scheme, money doubling scheme ਦੇ ਵਿੱਚ ਪੈ ਕੇ ਨਾ ਆਪਣੇ ਪੈਸੇ ਡਬਲ ਕਰਨ ਦੇ ਝਾਂਸੇ ਦੇ ਤਹਿਤ ਨਾ ਆਪਣੇ ਪੈਸੇ ਇਨਵੈਸਟ ਕਰ ਦਿੰਦੇ ਹੈ, ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ। ਕਈ ਵਾਰੀ ਕ੍ਰੈਡਿਟ ਕਾਰਡ ਫਰਾਡ ਹੈ, ਕੋਈ OTP fraud ਹੈ, ਲੇਕਿਨ ਹੁਣ ਨਾ ਸਾਰਾ ਕਾ ਸਾਰਾ ਪ੍ਰੋਸੈਸ ਬੜਾ ਸਟ੍ਰੀਮਲਾਈਨਡ ਹੋ ਗਿਆ ਹੈ।
ਸਾਡੇ ਕਪੂਰਥਲੇ ਦੇ ਵੀ ਸਾਨੂੰ ਸਰਕਾਰ ਨੇ ਇੱਕ ਸਾਈਬਰ ਪੁਲਿਸ ਸਟੇਸ਼ਨ ਦਿੱਤਾ ਹੋਇਆ ਹੈ। ਹੁਣ ਪਬਲਿਕ ਨੂੰ ਕੋਈ ਦਫ਼ਤਰ, ਡੀਐਸਪੀ ਦਫ਼ਤਰ, ਐਸਐਸਪੀ ਦਫ਼ਤਰ ਆਉਣ ਦੀ ਲੋੜ ਨਹੀਂ ਹੈ। ਤੁਸੀਂ ਸਿੱਧੇ ਸਾਈਬਰ ਪੁਲਿਸ ਸਟੇਸ਼ਨ, ਜਿਹੜਾ ਕਿ ਅਸੀਂ ਪੁਲਿਸ ਲਾਈਨ ਦੇ ਵਿੱਚ ਬਣਾਇਆ ਹੋਇਆ ਹੈ, ਤੁਸੀਂ ਆ ਸਕਦੇ ਹੋ। ਇੱਥੇ ਇੱਕ ਐਸਐਚਓ ਸਾਹਿਬ ਨਾਲ ਆਈਓ ਔਰ ਸਟਾਫ ਤੈਨਾਤ ਹੈ। ਇਹ ਤੁਹਾਡੀ ਦਰਖਾਸਤ ਸਿੱਧੇ ਲੈਣਗੇ ਔਰ ਉਹਦੇ ਤੇ ਜੋ ਬਣਦੀ ਕਾਰਵਾਈ ਹੈ, as per the cyber laws, IT Act, ਉਹ ਉਸ ਹਿਸਾਬ ਨਾਲ ਕਾਰਵਾਈ ਹੋਏਗੀ। ਆਲਸੋ ਪ੍ਰੋਸੈਸ ਜ਼ਿਆਦਾ ਸਟ੍ਰੀਮਲਾਈਨਡ ਹੈ। ਤੁਸੀਂ ਅੱਜਕੱਲ੍ਹ ਦੇਖ ਸਕਦੇ ਹੋ ਕਿ ਭਾਰਤ ਸਰਕਾਰ ਨੇ ਬੜਾ ਅੱਛਾ ਪ੍ਰੋਵੀਜ਼ਨ ਬਣਾਇਆ हुआ ਹੈ ਕਿ ਇਮੀਡੀਏਟਲੀ ਤੁਸੀਂ ਆਪਣਾ ਪੈਸਾ ਫਰੀਜ਼ ਕਰਾ ਸਕਦੇ ਹੋ, ਜੇਕਰ ਤੁਸੀਂ ਟਾਈਮਲੀ ਮੌਕੇ ਤੇ ਪਹੁੰਚ ਗਏ। ਹੁਣ ਤੱਕ ਥੋੜੀ ਬਹੁਤ ਪ੍ਰੋਬਲਮ ਇਹ ਵੀ ਆ ਰਹੀ थी कि जब तक एसएसਪੀ ਦਰਖਾਸਤ ਮਾਰਕ ਕਰੇਗਾ, ਉਹ ਬੰਦੇ ਪਹੁੰਚੇਗੀ ਸੈੱਲ ਤੱਕ, ਫਿਰ कार्रवाई होगी, तब तक थोड़ा टाइम निकल जाता था, 1-2 दिन। ਔਰ ਕਈ ਵਾਰੀ ਇਸੀ ਟਾਈਮ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਬੰਦਾ ਫਰਾਡ ਕਰ ਰਿਹਾ ਹੈ, ਉਹ ਏਟੀਐਮ ਤੋਂ ਵਿਡਰਾਲ ਕਰ ਲੈਂਦਾ ਥਾ। ਪਰ ਹੁਣ ਸਾਈਬਰ ਪੁਲਿਸ ਸਟੇਸ਼ਨ ਜਾ ਕੇ ਤੁਸੀਂ ਦਰਖਾਸਤ ਦੇ ਸਕਦੇ ਹੋ ਸਿੱਧੇ, ਤਾਂ ਤੁਹਾਡੀ ਜੋ ਕਾਰਵਾਈ ਹੋਣ ਦਾ ਟਾਈਮ ਹੈ, ਉਹ ਬਹੁਤ ਘਟ ਗਿਆ ਹੈ। ਇਮੀਡੀਏਟਲੀ ਤੁਹਾਡੇ ਪੈਸੇ ਫਰੀਜ਼ ਹੋ ਸਕਦੇ ਹੈ, ਇਮੀਡੀਏਟਲੀ ਕਾਰਵਾਈ ਬਣਦੀ ਹੈ। ਸਾਡੇ ਕੋਲ ਬੜੇ ਜੋ ਐਸਐਚਓ ਸਾਹਿਬ ਲੱਗੇ ਹੋਏ ਹੈ, ਮਨਦੀਪ ਕੌਰ, she is a very talented police officer ਔਰ ਉਸਨੇ ਪਿੱਛੇ ਵੀ ਸਾਡੇ ਬੜੇ ਸਾਰੇ ਪੈਸੇ ਫਰੀਜ਼ ਕਰਾਏ ਹੋਏ ਹੈ, ਜਿਹੜੇ ਬਾਅਦ 'ਚ ਤੁਸੀਂ ਕੋਰਟ ਕੇ ਆਰਡਰ ਰਾਹੀਂ ਵਾਪਸ ਆਪਣੇ ਅਕਾਊਂਟ ਦੇ ਵਿੱਚ ਟ੍ਰਾਂਸਫਰ ਕਰਾ ਸਕਦੇ ਹੋ। ਤਾਂ ਅਸੀਂ ਤੁਹਾਨੂੰ ਥੋੜੀ ਦੇਰ ਦੇ ਵਿੱਚ ਦਿਖਾਉਂਦੇ ਹਾਂ ਸਾਈਬਰ ਪੁਲਿਸ ਸਟੇਸ਼ਨ, ਹੈ ਨਾ?
ਠੀਕ।